MLA ਸਾਹਿਬ ਗੱਲ ਕਰ ਰਹੇ ਨੇ?
ਹਾਂਜੀ।
ਸਰ, ਇੱਕ ਤੁਹਾਡੇ ਨਾਮ ਤੇ ਖਬਰ ਚਲਾਈ ਜਾ ਰਹੀ ਹੈ ਕਿ ਤੁਹਾਡੇ ਘਰੋਂ ਟਰਾਲੀਆਂ ਮਿਲੀਆਂ ਨੇ, ਇਹ 'ਚ ਕੋਈ ਸੱਚਾਈ ਹੈ?
ਨਾ ਯਾਰ, ਇਹ ਤਾਂ ਗਲਤ ਹੈ, ਉਹ ਪ੍ਰੋਪਗੈਂਡਾ ਇਹ ਤਾਂ ਲੋਹ ਸਿੰਬਲੀ ਪਿੰਡ ਆ ਯਾਰ। ਮੈਂ ਤਾਂ ਬੰਦੇ ਨੂੰ ਜਾਣਦਾ ਨਹੀਂ, ਕਰਦਾ ਨਹੀਂ, ਕੌਣ ਆ ਕੌਣ ਨਹੀਂ।
ਅੱਛਾ, ਤਾਂ ਸਰਬਜੀਤ ਝਿੰਜਰ ਜਿਹੜੇ akalidal ਦੇ ਯੂਥ ਆਗੂ ਆ, ਉਹਨਾਂ ਨੇ ਤੁਹਾਡਾ ਨਾਮ ਲਿਖ ਕੇ ਪਾਇਆ ਹੋਇਆ ਕਿ ਤੁਹਾਡੇ ਘਰੋਂ ਮਿਲੀਆਂ।
ਉਹਦਾ ਤਾਂ ਹੁਣ ਮੈਂ ਕੀ ਕਹਾਂ ਉਹਦਾ, ਫਿਰ ਮੁੜ ਕੇ ਮਾਫੀਆਂ ਮੰਗਣ ਲੱਗ ਜਾਏਗਾ।
ਐਸੀ ਕੋਈ ਗੱਲ ਨਹੀਂ, ਮਤਲਬ ਤੁਸੀਂ ਡਿਨਾਈ ਕਰ ਰਹੇ ਹੋ?
ਪਹਿਲਾਂ ਯਾਰ ਭਾਈ 200% ਯਾਰ, ਕੋਈ ਮੇਰਾ ਪਿੰਡ ਹੀ ਨਹੀਂ ਉਹ।
ਅੱਛਾ, ਇਹ ਲੋਹ ਸਿੰਬਲੀ ਪਿੰਡ ਹੈ?
ਲੋਹ ਸਿੰਬਲੀ ਪਿੰਡ ਆ, ਲੋਹ ਸਿੰਬਲੀ ਮੇਰਾ ਪਿੰਡ ਥੋੜਾ ਯਾਰ।
ਠੀਕ ਹੈ, ਠੀਕ ਹੈ, ਇਹੀ ਸਪਸ਼ਟ ਕਰਨਾ।
ਮੇਰਾ ਤਾਂ ਪਿੰਡ, ਮੇਰਾ ਤਾਂ ਪਿੰਡ ਵੀਰੇ ਜਾਂ ਤਾਂ ਮੇਰੀ ਰਿਹਾਇਸ਼ ਹੈਗੀ ਤੇ ਯੂਨੀਵਰਸਿਟੀ, ਜਾਂ ਮੇਰਾ ਪਿੰਡ ਜੱਦੀ ਹੈਗਾ ਮਾੜੂ।
ਠੀਕ ਹੈ, ਠੀਕ ਹੈ।
ਠੀਕ ਆ, ਉਹ ਤਾਂ ਲੋਹ ਸਿੰਬਲੀ ਪਿੰਡ ਆ। ਉਹ ਬੰਦਾ ਤਾਂ ਕੋਈ, ਮੈਂ ਤਾਂ ਬੰਦੇ ਨੂੰ ਪਹਿਲੀ ਵਾਰੀ ਸੁਣਿਆ, ਬੰਦਾ ਕੌਣ ਆ।
ਹੂੰ।
ਮੈਨੂੰ ਤਾਂ ਕੱਲ ਬਾਬਾ ਯੂਨੀਅਨ ਵਾਲੇ ਸੀਗੇ ਮੁੰਡੇ ਯਾਰ, ਮੈਂ ਜਾਣਦਾ ਨਹੀਂ ਉਹਨਾਂ, ਬਲਵਿੰਦਰ ਆ ਸੰਧੂ।
ਅੱਛਾ,
ਉਹਦਾ ਮੈਨੂੰ ਫੋਨ ਆਇਆ, ਕਹਿੰਦਾ ਬਾਈ ਜੀ ਇਸ ਤਰ੍ਹਾਂ ਕਰਕੇ ਨਾ ਲੋਹ ਸਿੰਬਲੀ ਪਿੰਡ ਹੈ।
ਠੀਕ ਹੈ ਜੀ।
ਮੈਂ ਕਿਹਾ ਦੱਸ ਵੀਰੇ ਕੀ ਕਰਾਂ?
ਹੂੰ।
ਕਹਿੰਦਾ ਜੀ ਸਾਨੂੰ ਸ਼ੱਕ ਆ ਵੀ ਉੱਥੇ ਸਾਡੀਆਂ ਟਰਾਲੀਆਂ ਨੇ ਕਿਸੇ ਦੇ ਘਰੇ।
ਅੱਛਾ ਜੀ।
ਮੈਂ ਕਿਹਾ ਯਾਰ ਮੈਂ SHO ਸਾਹਿਬ ਨੂੰ ਕਹਿ ਦੇਣਾ ਗੱਲ ਕਰਨਾ।
ਹੂੰ।
ਕਹਿੰਦਾ ਜੀ SHO ਸਾਹਿਬ ਨੂੰ ਮੈਂ ਮਿਲਣਾ, ਮੈਨੂੰ ਦੱਸ ਦਿਓ। ਮੈਂ ਕਿਹਾ ਯਾਰ ਤੈਨੂੰ SHO ਗੱਲ ਕਰਦਾ ਤੇਰੇ ਨਾਲ। ਮੈਂ ਕਿਹਾ ਮੈਂ ਤੇਰਾ ਨੰਬਰ ਭੇਜਦਾ, ਜੇ ਕੋਈ ਦਿੱਕਤ ਆ ਪਰੇਸ਼ਾਨੀ ਆ ਤਾਂ ਜਾ ਕੇ ਕਰ।
ਠੀਕ ਹੈ। ਅੱਛਾ,
ਹਾਂ, ਉਹਨੂੰ ਉਹ SHO ਤੇ ਸਾਹਿਬ ਸਿੰਘ ਉੱਥੇ ਖੜਾ।
ਠੀਕ ਹੈ।
ਜੇ ਵੀਡੀਓ ਆ ਮੇਰੇ ਘਰੇ ਥੋੜਾ ਇਸ ਤਰ੍ਹਾਂ ਅੱਗੇ ਪੁਲਿਸ ਖੜ ਜੇਗੀ।
ਨਹੀਂ, ਹਰਸਿਮਰਤ ਕੌਰ ਬਾਦਲ ਹੋਣ ਜਾਂ akalidal ਤਾਂ ਮੇਨ ਤੌਰ ਤੇ ਤੁਹਾਨੂੰ ਟਾਰਗੇਟ ਕਰ ਰਿਹਾ ਨਾ ਇਸ ਵੇਲੇ।
ਇਹ ਤਾਂ ਯਾਰ ਬਾਈ akalidal ਤਾਂ ਮੈਂ akalidal ਤਾਂ ਕਰੂਗਾ, ਧਰਨੇ ਲਵਾਏ ਤਾਂ akalidal ਦੇ ਸੀ, ਮੈਂ ਥੋੜਾ ਲਵਾਏ।
ਹੂੰ।
ਲਵਾਏ ਕਿੰਨੇ ਸੀ ਧਰਨੇ? ਧਰਨੇ ਲੋਕ ਸੜਕਾਂ ਤੇ ਆਏ ਕਿੰਨਾ ਕਰਕੇ ਆਏ?
ਠੀਕ ਹੈ।
ਸੜਕਾਂ ਤੇ ਆਏ, ਤੁਸੀਂ ਪ੍ਰੈਸ ਵਾਲੇ ਹੋ, ਕਿੰਨਾ ਕਰਕੇ ਲੋਕ ਸੜਕਾਂ ਤੇ ਆਏ?
ਹਾਂਜੀ ਹਾਂਜੀ।
ਕਿਉਂ ਨੌਬਤ ਆਈ ਸੜਕਾਂ ਤੇ ਆਉਣ ਦੀ ਬਾਈ?
ਜਿਵੇਂ ਤੁਹਾਡੀ ਸਰਕਾਰ ਨੇ ਕਾਰਵਾਈ ਕੀਤੀ ਹੈ, ਕੁਛ ਲੋਕ ਇਹਦੇ ਉੱਤੇ ਕਹਿ ਰਹੇ ਨੇ ਕਿ ਤੁਸੀਂ ਧੱਕੇਸ਼ਾਹੀ ਕੀਤੀ ਕਿਸੇ ਨਾਲ।
ਚਲੋ ਬਾਈ ਉਹ ਤਾਂ ਸਾਰੀ ਗੱਲ ਆ। ਤੁਸੀਂ ਮੈਨੂੰ ਇੱਕ ਗੱਲ ਪਹਿਲਾਂ ਪੁੱਛੀ ਹੈ ਵੀ ਮੇਰਾ ਉਸ ਘਟਨਾਕ੍ਰਮ ਨਾਲ ਬਾਈ ਕੋਈ ਲੈਣ ਦੇਣ ਨਹੀਂ ਗਾ।
ਹਾਂਜੀ।
ਮੈਂ ਤਾਂ ਹੁਣ ਉੱਠਿਆ, ਮੈਂ ਤਾਂ ਰਾਤ ਵਾਲਾ ਮੇਰਾ ਕੋਈ ਅਜੀਜ਼ ਮਿੱਤਰ ਸੀ, ਜੀਤਾ ਪੂਰਾ ਹੋ ਗਿਆ ਸੀ ਉਹ।
ਸੋਸ਼ਲ ਮੀਡੀਆ ਤੇ ਹਾਂਜੀ ਇਹ ਬਹੁਤ ਵਾਇਰਲ ਹੋ ਰਹੀ ਹੈ ਰਾਤ ਦੀ ਸਾਰੀ ਵੀਡੀਓ।
ਚਲੋ ਕੋਈ ਨਾ, ਉਹ ਤਾਂ ਹੁੰਦੀ ਹੋਈ ਹੁੰਦੀ ਆ
ਤੁਹਾਡਾ ਨਾਮ ਲੈ ਰਿਹਾ ਵੀਡੀਓ ਦੇ ਵਿੱਚ ਕਿ MLA ਦੇ ਘਰ ਦੇ ਵਿੱਚ ਅਸੀਂ ਖੜੇ ਹਾਂ, ਇੱਥੇ ਨੇ ਟਰਾਲੀਆਂ ਨੇ ਸ਼ੈੱਡ ਥੱਲੇ।
ਇਹ ਤਾਂ ਬਾਈ ਹੁਣ ਮੈਂ ਹੁਣ ਕੀ ਕਹਿ ਸਕਦਾ, ਹੁਣ ਇਹ ਤਾਂ ਹੋਰ ਘੜੀ ਨੂੰ ਦੂਜੇ ਪਾਸੇ ਨੂੰ ਚੱਲ ਪਏਗੀ। ਉਹਦਾ ਮੇਰਾ ਤਾਂ ਕੱਲ ਅਜੀਜ਼ ਮਿੱਤਰ ਸੀ, ਮੈਂ ਤਾਂ ਉਹਦਾ ਸੰਸਕਾਰ ਕਰਕੇ ਆਇਆ ਜੀਤੇ ਦਾ। ਰਾਤੀ ਹੀ ਲੇਟ ਆਇਆ ਕਿ 11-12 ਵਜੇ ਰਾਤ।
ਠੀਕ ਹੈ, ਠੀਕ ਹੈ ਜੀ।
ਮੈਂ ਚੈੱਕ ਨਹੀਂ ਕੀਤਾ, ਹੁਣ ਮੀਡੀਆ ਨੂੰ ਕਹਿ ਦਿੰਦੇ ਹਾਂ, ਆਪਾਂ ਨੂੰ ਚੈੱਕ ਕਰ ਲੈਂਦੇ ਹਾਂ ਭਾਈ, ਹੁਣ ਪੁਲਿਸ ਨੂੰ ਕਹਿੰਦੇ ਜਿਹੜੇ ਬੰਦੇ ਨੂੰ ਕਾਰਵਾਈ ਕਰਦੇ।
ਤੁਹਾਡਾ ਇਹ ਸਪਸ਼ਟੀਕਰਨ ਅਸੀਂ ਚਲਾ ਸਕਦੇ ਹਾਂ ਆਪਣੇ ਚੈਨਲ ਤੇ ਜੀ?
200% ਚਲਾ ਦੇ ਯਾਰ। ਮੇਰੀ ਯਾਰ ਮੇਰੀ ਵਿਧਾਨ ਸਭਾ ਦਾ ਪਿੰਡ, ਮੇਰਾ ਪਿੰਡ, ਮੇਰੀ ਗੱਲ ਨਹੀਂ ਸਮਝਦਾ।
ਠੀਕ ਹੈ, ਠੀਕ।
ਹੁਣ ਮੇਰੇ ਕੋਲ ਤਾਂ 195 ਪਿੰਡ ਨੇ।
ਹੂੰ।
ਜੇ ਉਹ ਕਿਸੇ ਬੰਦੇ ਨੇ ਗਲਤੀ ਕੀਤੀ ਤਾਂ ਆਪਾਂ ਫਿਰ ਕਦੀ ਕਾਰਵਾਈ ਕਰ ਦਿੰਦੇ, ਗੱਲ ਮੁੱਕ।
ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।